ਸਾਰੀਆਂ ਹੀ ਦਾਦੀਆਂ,
ਸਾਰੀਆਂ ਦਾਦੀਆਂ। ਲਓ ਜੀ,
ਸੋ ਦਾਦੀਆਂ ਕਹਿੰਦੇ ਜਦੋਂ ਜਵਾਨ ਹੁੰਦੀਆਂ ਤਾਂ ਆਪਦੇ ਸਮੇਂ ਦੀ ਗੱਲ ਸੁਣਾਉਂਦੀਆਂ।
ਦਾਦੀਆਂ ਗੱਲ ਸੁਣੋ, ਦਾਦੀਆਂ ਹੁਣ ਵੀ ਜਵਾਨ ਨੇ, ਦਾਦੀਆਂ ਹੁਣ ਵੀ ਜਵਾਨ ਨੇ। ਭਾਈਆਂ ਕਨਫਿਊਜ਼ਨ ਹੁੰਦੇ, ਦਾਦੀਆਂ ਲੱਗਦੀਆਂ ਵੀ ਤੁਸੀਂ। ਚਲੋ ਕੋਈ ਨਹੀਂ, ਬੋਲੀ ਸੁਣ ਲਿਓ ਜੀ।
ਹਾਂ ਰਾਜਾ ਜੀ, ਸਾਡੇ ਵੀਰੇ ਸੋਹਣੇ ਸੋਹਣੇ।
ਉਹ ਜਦੋਂ ਨੀ ਜਵਾਨੀ ਏ ਤੂੰ ਸਾਡੇ ਉੱਤੇ ਆਈ ਸੀ, ਉਹ ਭੱਜੀ ਜਾਂਦੀ ਕਾਟੋ ਅਸੀਂ ਕਿੱਕਰਾਂ ਤੋਂ ਲਾਈ ਸੀ। ਹਾਏ ਹੁਣ ਸਾਥੋਂ ਟੁੱਟਦਾ ਨਾ ਬੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਮੁੜ
ਫੇਰ ਨੀ ਜਵਾਨੀ ਏ,
ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਮੁੜ ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਮੁੜ।
ਫੇਰ ਨੀ ਜਵਾਨੀ ਏ, ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ।
ਦਾਦੀ ਕਹਿੰਦੀ ਆ, ਆਪਣੇ ਸਮੇਂ ਦੀ ਮੈਂ ਵੀ ਕ੍ਰਿਸ਼ਮਾ ਕਪੂਰ ਸੀ, ਆਪਣੇ ਸਮੇਂ ਦੀ ਮੈਂ ਵੀ ਕ੍ਰਿਸ਼ਮਾ ਕਪੂਰ, ਆਪਣੇ ਸਮੇਂ ਦੀ ਮੈਂ ਵੀ ਕ੍ਰਿਸ਼ਮਾ ਕਪੂਰ ਸੀ,
ਓਏ ਆਪਣੇ ਸਮੇਂ ਦੀ ਮੈਂ ਵੀ ਕ੍ਰਿਸ਼ਮਾ ਕਪੂਰ ਸੀ,
ਆਪਣੇ ਸਮੇਂ ਦੀ ਮੈਂ ਵੀ ਕ੍ਰਿਸ਼ਮਾ ਕਪੂਰ ਸੀ,
ਆਪਣੇ ਸਮੇਂ ਦੀ ਮੈਂ ਵੀ ਕ੍ਰਿਸ਼ਮਾ ਕਪੂਰ ਸੀ। ਸਾਡੇ ਦਾਦਾ ਵੀ ਘੱਟ ਨਹੀਂ ਹੁੰਦੇ ਸੀ। ਆਜੋ ਜੀ, ਉਹ ਕਹਿੰਦੇ ਆ, ਦਾਦਾ ਜੀ ਕਹਿੰਦੇ ਆ, ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ।
ਆਪਣੇ ਸਮੇਂ ਦਾ ਮੈਂ ਵੀ ਸ਼ਕਤੀ ਕਪੂਰ ਸੀ,
ਆਪਣੇ ਸਮੇਂ ਦਾ ਮੈਂ ਵੀ ਸ਼ਕਤੀ ਕਪੂਰ ਸੀ, ਆਪਣੇ ਸਮੇਂ ਦਾ ਮੈਂ ਵੀ ਸ਼ਕਤੀ ਕਪੂਰ ਸੀ,
ਓਏ ਆਪਣੇ ਸਮੇਂ ਦਾ ਮੈਂ ਵੀ ਸ਼ਕਤੀ ਕਪੂਰ ਸੀ,
ਆਪਣੇ ਸਮੇਂ ਦਾ ਮੈਂ ਵੀ ਸ਼ਕਤੀ ਕਪੂਰ ਸੀ,
ਆਪਣੇ ਸਮੇਂ ਦਾ ਮੈਂ ਵੀ ਸ਼ਕਤੀ ਕਪੂਰ ਸੀ,
ਆਪਣੇ ਸਮੇਂ ਦਾ ਮੈਂ ਵੀ ਸ਼ਕਤੀ ਕਪੂਰ ਸੀ।